ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੇਖੋ ਬਾਬਾ ਜੀ, ਅੱਜ ਸੰਘਰਸ਼ੀ ਲੋਕਾਂ ਦੀ ਜਿੱਤ ਹੋਈ ਆ। ਪੰਜਾਬ ਸਰਕਾਰ ਨੇ ਲੈਂਡ ਪੂਲਿੰਗ ਵਾਪਸ ਲੈ ਲਈ, ਠੀਕ ਹੈ। ਤਾਂ ਕਰਕੇ ਕਹਿੰਦੇ ਆ ਭਾਈ, ਇਕੱਠੇ ਰਹੋ ਤੁਸੀਂ, ਤੁਹਾਡਾ ਏਕਾ ਰਹੂਗਾ, ਤੁਸੀਂ ਇਕੱਠੇ ਹੋ ਕੇ ਲੜੋਗੇ, ਕੋਈ ਵੀ ਕੋਈ ਸਰਕਾਰ ਵੱਡੀ ਤੋਂ ਵੱਡੀ ਤੁਹਾਡੀ ਜ਼ਮੀਨਾਂ ਨੂੰ ਹੱਥ ਨਹੀਂ ਪਾ ਸਕਦੀ, ਠੀਕ ਹੈ। ਕਿਸੇ ਨੇ ਨਹੀਂ ਤੁਹਾਡੇ ਨਾਲ ਖੜਨਾ, ਠੀਕ ਹੈ। ਤੁਹਾਡਾ ਭਾਈਚਾਰਾ ਖੜੂਗਾ ਤੁਹਾਡੇ ਨਾਲ, ਠੀਕ ਹੈ। ਤੁਹਾਡੇ ਵਰਗੇ ਲੋਕ ਤੁਹਾਡੇ ਨਾਲ ਖੜਨਗੇ, ਜਥੇਬੰਦੀਆਂ ਤੁਹਾਡੇ ਨਾਲ ਖੜਨਗੀਆਂ। ਇਹ ਸਰਕਾਰਾਂ ਪਾੜਦੀਆਂ ਨੇ ਵੀ ਲੋਕ ਜਥੇਬੰਦੀਆਂ ਨਾਲ ਨਾ ਜੁੜਨ, ਜਥੇਬੰਦੀਆਂ ਬਾਰੇ ਮਾੜਾ ਬੋਲਦੀਆਂ ਨੇ। ਇਸ ਕਰਕੇ ਕਹਿੰਦੇ ਜਥੇਬੰਦੀਆਂ ਨਾਲ ਜੁੜੋ ਭਾਈ, ਏਕੇ 'ਚ ਰਹੋ, ਏਕੇ 'ਚ ਬਲ ਹੁੰਦਾ ਆ, ਠੀਕ ਹੈ। ਆਪਾਂ ਏਕੇ ਨਾਲ ਸਾਰੇ ਵੱਡੇ ਵੱਡੇ ਮਸਲੇ ਹੱਲ ਕਰਾ ਲਾਂਗੇ। ਲੈਂਡ ਪੂਲਿੰਗ ਤਾਂ ਬਹੁਤ ਛੋਟੀ ਗੱਲ ਸੀਗੀ, ਠੀਕ ਹੈ। ਇਸ ਕਰਕੇ ਬੇਨਤੀ ਆ ਭਾਈ, ਇਕੱਠੇ ਰਹੋ ਸਾਰੇ ਸਾਰੇ। ਅੱਜ ਲੜਦੇ ਲੋਕਾਂ ਦੀ ਜਿੱਤ ਹੋਈ ਆ, ਸੰਘਰਸ਼ ਦੀ ਜਿੱਤ ਹੋਈ ਆ। ਪੰਜਾਬ ਸਰਕਾਰ ਨੇ ਲੈਂਡ ਪੂਲਿੰਗ ਵਾਪਸ ਲਿੱਤੀ ਆ। ਆਉਣਗੇ ਇਹ, ਇਹ ਨਾ ਸੋਚਿਓ ਵੀ ਇਹ ਕਿਸੇ ਹੋਰ ਰਾਹੀਂ ਆਉਣਗੇ ਸਾਡੀ ਜ਼ਮੀਨਾਂ ਤੇ ਹਮਲੇ ਕਰਨ, ਠੀਕ ਹੈ। ਤਕੜੇ ਰਹੋ ਬਸ, ਲੜਾਈ ਵਾਸਤੇ ਹਰ ਟਾਈਮ ਤਿਆਰ ਬਰ ਤਿਆਰ ਰਹੋ, ਬਸ ਚੜ੍ਹਦੀ ਕਲਾ 'ਚ ਰਹੋ। ਬਾਬੇ ਨੇ ਮਿਹਰ ਕਰਨੀ ਆ। ਬਾਬੇ ਨਾਨਕ ਦੀ ਖੇਤੀ ਆ ਇਹ, ਠੀਕ ਹੈ। ਬਾਬੇ ਨਾਨਕ ਨੇ ਸਾਨੂੰ ਇਹ ਜ਼ਮੀਨਾਂ 'ਚ ਖੇਤੀ ਕਰਨੀ ਸਿਖਾਈ ਆ ਵੀ ਹਾਂ ਭਾਈ, ਆਪਣੇ ਕਿਰਤ ਕਰੋ ਸੱਚੀ ਸੁੱਚੀ, ਚੜ੍ਹਦੀ ਕਲਾ 'ਚ ਰਹੋ। ਬਾਬੇ ਨਾਨਕ ਨੇ ਹਮੇਸ਼ਾ ਸਾਡੇ ਸੱਚੇ ਸੁੱਚੇ ਲੋਕਾਂ ਦਾ, ਕਿਰਤੀ ਲੋਕਾਂ ਦਾ ਸਾਥ ਦੇਣਾ ਆ। ਏਕੇ 'ਚ ਰਹੋ, ਚੜ੍ਹਦੀ ਕਲਾ ਬਾਈ।